ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਤੋਂ ਦੇ ਜੋ ਸ਼ਹੀਦੀ ਜੋੜ ਮੇਲਾ, ਉਸ ਦਾ ਅੱਜ ਆਖਰੀ ਦਿਨ ਹੈ ਤੇ ਆਖਰੀ ਦਿਨ ਸੰਗਤਾਂ ਵੱਲੋਂ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਆਰੰਭ ਹੋ ਚੁੱਕਿਆ ਹੈ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਇਸ ਮਹਾਨ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਸੜਕਾਂ ਦੇ ਦੋਵੇਂ ਪਾਸੇ ਸੰਗਤਾਂ ਸ਼ਰਧਾ ਪੂਰਵਕ ਖੜੀਆਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰ ਰਹੀਆਂ ਹਨ ਅਤੇ ਜੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵਿਸ਼ਾਲ ਪਾਲਕੀ ਸਾਹਿਬ ਆਏਗੀ, ਉਸ ਨੂੰ ਨਤਮਸਤਕ ਹੋਣ ਲਈ, ਸ਼ਰਧਾਂਜਲੀ ਭੇਂਟ ਕਰਨ ਲਈ ਸੰਗਤਾਂ ਗੁਰੂ ਘਰ ਨਤਮਸਤਕ ਹੋ ਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕਰ ਰਹੀਆਂ ਹਨ। ਇਸ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਗੱਤਕੇ ਦੇ ਦਿਲਕਸ਼ ਜੌਹਰ ਵੀ ਦਿਖਾਏ ਜਾ ਰਹੇ ਹਨ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ ਦੀ ਤਲਬ ਕਿੱਦਾਂ ਬੁੱਝਦੀ ਸਿੱਖ ਦੀ।
ਭਾਈ ਗੁਰਬਖਸ਼ ਜੀ ਨੂੰ ਇਹੀ ਕਿਹਾ ਸੀ, ਉਹ ਕਹਿੰਦੇ, ਮਹਾਰਾਜ ਜੀ, ਜੀਵਾਂਗਾ ਕਿਵੇਂ, ਜਦੋਂ ਅਨੰਦਪੁਰ ਸਾਹਿਬ ਦੀ ਸੇਵਾ ਦੇ ਵਿੱਚ ਜ਼ਿੰਮੇਵਾਰੀ ਦਿੱਤੀ। ਮੌਤ ਦਾ ਸਾਇਆ ਵੀ ਮੰਡਰਾ ਰਿਹਾ ਹੋਵੇ, ਸਿੱਖ ਦਾ ਨਿਤਨੇਮ ਨਾ ਛੁੱਟੇ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਆਏ ਹੋ, ਇਹ ਦਾਤ ਮੇਰੇ ਲਈ ਵੀ ਅਰਦਾਸ ਕਰਿਓ। ਚੋਂ ਸੱਚੇ ਨਾਮ ਤੇ ਹੋਰ ਕਰਾਮਾਤ ਅਸਾਂ ਤੇ ਨਾ ਸ਼ਕਤੀਆਂ ਮੁੱਕਦੀਆਂ। ਸਤ ਸੰਗਤ ਬਾਣੀ ਤੇ ਜੇ ਬਾਣੀ ਚ ਪੱਕੇ ਨਾ ਹੋਏ ਤਾਂ ਗੁਰ ਸੰਗਤ ਬਾਣੀ ਬਿਨਾ ਇੱਥੋਂ ਸ਼ਕਤੀਆਂ ਮਿਲਦੀਆਂ ਸਾਨੂੰ। ਜੀ 7 ਪੋਹ ਦੀ ਰਾਤ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਦੇ ਸਮੇਤ ਉੱਥੇ ਗੁਜ਼ਾਰ ਭਲੀ ਸੁਹਾਵੀ ਛੱਤ ਕੰਮ ਕੀਤਾ ਸੀ, ਛੋਟੇ ਲਾਲਾਂ ਦੀ ਸ਼ਹੀਦੀ ਵੱਲ ਨੂੰ ਕੀਤਾ ਸੀ।
ਆਰੋ ਸਾਚ ਨਾਮ ਆਧਾਰ ਮੇਰਾ, ਕਰ ਸਾਥ ਸੁਖ ਮਨ ਆਏ ਵਸਿਆ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਕਹੈ ਨਾਨਕ ਸੁਣੋ ਸੰਤੋ। ਵਸ ਕੀਤੇ ਧੁਰ ਕਰਮ।
ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਪ੍ਰਭ ਕੋ ਮਿਲ ਬੋਝੈ।
ਮੁਖ ਨਹੀਂ ਮੋਰਿਓ, ਤਿਸ ਤੇ ਮੁਖ ਨਹੀਂ ਮੋਰਿਓ। ਕੈਸੀ ਆਗਿਆ ਨਿਬਹੀ।
ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਟਿਕੈ ਨ ਡੋਲੇ, ਦ੍ਰਿੜ ਕਰ ਰਹਿਓ। ਟਿਕੈ ਨ ਡੋਲੇ, ਦ੍ਰਿੜ ਕਰ ਰਹਿਓ। ਗੁਰ ਦੀਓ ਮਨ ਤਾਨੀ, ਗੁਰ ਦੀਓ ਮਨ ਤਾਨੀ, ਗੁਰ ਦੀਓ ਮਨ ਤਾਨੀ। ਆਗਿਆ ਹੈ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਭਇਓ ਸਾਹਿਬ ਕੋ ਸੋ ਮਾਥੈ ਲੈ ਮਾਨਿਓ, ਸੋ ਮਾਥੈ ਸੇਵਕ ਕੀ ਓੜਕ ਨਿਭਈ ਪ੍ਰੀਤ, ਓੜਕ ਨਿਭਈ ਪ੍ਰੀਤ, ਓੜਕ ਨਿਭਈ ਪ੍ਰੀਤ। ਸੇਵਕ ਪ੍ਰੀਤ, ਸੇਵਕ ਕੀ ਓੜਕ ਨਿਭਈ ਪ੍ਰੀਤ। ਭਇਓ ਕਿਰਪਾਲ ਠਾਕੁਰ ਸੇਵਕ ਕੋ ਸਬਰੇ ਹਾਲਤ ਪਲਾਤਾ।
ਹਲੇ ਨਹੀਂ, ਹਲੇ ਖੜ ਜਾਓ ਜੀ, ਹਲੇ ਕਾਹਤੇ ਮਾਰਦੇ ਆਉਣ ਦੋ ਹੋਰ।
ਭਇਓ ਕਿਰਪਾਲ ਠਾਕੁਰ ਸੇਵਕ ਕੋ ਸਬਰੇ ਹਾਲਤ ਪਲਾਤਾ।
ਪਿਆਰੇ ਪਾਈਐ ਨਾਉ ਮਜੀਠ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਖਾਂ ਦੀ ਤਾਦਾਦ ਦੇ ਵਿੱਚ, ਅੱਜ ਨਹੀਂ ਇੱਕ ਮਹੀਨੇ ਤੋਂ ਲਗਾਤਾਰ ਸਿੱਖ ਪੰਥ ਦੇ ਬਾਨੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਤਿਨਾਂ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ ਉਹ ਮਹਾਨ ਸ਼ਹੀਦੀਆਂ ਨੂੰ ਨਮਸਕਾਰ ਵੱਧ ਤੋਂ ਵੱਧ ਪਹੁੰਚੇ ਆ। ਤੇ ਮੈਂ ਦੇਖਦਾ ਕਿ ਅੱਜ ਤੋਂ ਨਹੀਂ ਤੋੜ 6-7 ਦੀ ਪੋਹ ਆਨੰਦਪੁਰ ਸਾਹਿਬ ਦੀ ਧਰਤੀ, ਜਿੱਥੋਂ ਸਤਿਗੁਰਾਂ ਨੇ ਕਿਲ੍ਹਾ ਆਨੰਦਗੜ੍ਹ ਛੱਡਿਆ, ਉਹ ਤੋਂ ਇਹ ਜੋੜ ਮੇਲਾ ਸ਼ੁਰੂ ਹੋਇਆ ਆ। ਔਰ ਦਰ ਪੜਾਅ ਦਰ ਫਿਰ ਇਸੇ ਤਰ੍ਹਾਂ ਪਰਿਵਾਰ ਵਿਛੋੜਾ, ਪਰਿਵਾਰ ਵਿਛੋੜੇ ਤੋਂ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਫਿਰ ਚਮਕੌਰ ਸਾਹਿਬ, ਮਾਛੀਵਾੜਾ ਤੇ ਹੁਣ ਅੱਜ ਇਸ ਪਵਿੱਤਰ ਧਰਤੀ ਤੇ ਨਗਰ ਕੀਰਤਨ, ਜਿਹੜਾ ਨਗਰ ਕੀਰਤਨ 318 19 ਸਾਲਾਂ ਬਾਅਦ ਵੀ ਇਸ ਗੱਲ ਦਾ ਪ੍ਰਤੀਕ ਆ ਕਿ ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਨੂੰ ਹਰ ਇੱਕ ਸਿੱਖ ਦੀ ਇੱਕ ਤਾਂਘ ਹੁੰਦੀ, ਚਾਹੇ ਦੇਸ਼ 'ਚ ਬੈਠਾ ਹੋਵੇ, ਵਿਦੇਸ਼ 'ਚ ਬੈਠਾ ਹੋਵੇ, ਕਿ ਮੈਂ ਆਪਣਾ ਮੱਥਾ ਉਸ ਪਵਿੱਤਰ ਧਰਤੀ ਨੂੰ ਜਾ ਕੇ ਲਾਵਾਂ, ਜਿਸ ਧਰਤੀ ਦਾ ਸਭ ਤੋਂ ਮਹਿੰਗਾ ਮੁੱਲ, ਜਿਸ ਧਰਤੀ ਦਾ ਸਭ ਤੋਂ ਵੱਡਾ ਸਿਧਾਂਤਕ ਮੁੱਲ ਅੱਜ ਤੱਕ ਨਾ ਕਿਸੇ ਨੇ ਇਹੋ ਜਿਹੀਆਂ ਸ਼ਹੀਦੀਆਂ ਦਿੱਤੀਆਂ ਤੇ ਨਾ ਕਿਸੇ ਨੇ ਗਾਹਾਂ ਦੇਣੀਆਂ ਜੀ। ਇਹੋ ਵਿਲੱਖਣ ਪੱਖ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਸੋ ਵੱਡੀ ਤਾਦਾਦ ਦੇ ਵਿੱਚ ਲੋਕ ਇੱਕ ਮਹੀਨੇ ਤੋਂ ਲਗਾਤਾਰ ਇਸ ਧਰਤੀ ਤੇ ਨਤਮਸਤਕ ਹੋ ਰਹੇ ਤੇ ਅੱਜ ਜਿੰਨਾ ਕੁ ਸੰਗਤਾਂ ਦਾ ਉਤਸ਼ਾਹ ਆ, ਮੇਰਾ ਖਿਆਲ ਅੱਜ ਤੱਕ ਦੇ ਸਾਰੇ ਰਿਕਾਰਡ ਜਿਹੜੇ ਪਿਛਲੇ ਆ, ਉਹ ਸਾਰੇ ਰਿਕਾਰਡਾਂ ਤੋਂ ਉੱਤੇ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਪਹੁੰਚੀ ਆ। ਇਹ ਗੱਲ ਇਹ ਦਰਸਾਉਂਦੀ ਆ ਕਿ ਸਿੱਖ ਪੰਥ ਅੱਜ ਵੀ ਸਤਿਗੁਰੂ ਜੀ ਦੇ ਉਸ ਪਵਿੱਤਰ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਇਸ ਧਰਤੀ ਤੇ ਨਮਸਕਾਰ ਕਰਨ ਦੇ ਜਿਹੜੀਆਂ ਉਹਨੇ ਲੀਹਾਂ ਪਾਈਆਂ, ਉਹਨਾਂ ਲੀਹਾਂ ਦੇ ਉੱਤੇ ਖਾਲਸਾ ਪੰਥ ਅੱਜ ਵੀ ਸ਼ਹੀਦੀਆਂ ਪਾ ਰਿਹਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਜ ਕੇਵਲ ਦਾ ਕੇਵਲ ਸਿਮਰਨ ਕਰਨ ਦਾ ਸਮਾਂ, ਬੋਲਣ ਦਾ ਘੱਟ ਆ। ਤੇ ਸਿੰਘ ਸਾਹਿਬ ਨੇ ਵੀ ਆਦੇਸ਼ ਕੀਤਾ ਸੀ ਕਿ ਵੱਧ ਤੋਂ ਵੱਧ ਸਿਮਰਨ ਕਰੀਏ ਤੇ ਅਰਦਾਸ ਕਰੀਏ ਕਿ ਸਿੱਖ ਪੰਥ ਇੱਕ ਥਾਂ ਇਕੱਠਾ ਹੋਵੇ। ਅੱਜ ਦਰਪੇਸ਼ ਜਿਹੜੀਆਂ ਚੁਣੌਤੀਆਂ ਆ, ਉਹਨਾਂ ਦਾ ਸਾਹਮਣਾ ਖਾਲਸਾ ਪੰਥ ਇਕੱਠਾ ਹੋ ਕੇ ਕਰ ਸਕਦਾ। ਸੋ ਸਾਰਾ ਖਾਲਸਾ ਪੰਥ ਇੱਕ ਝੰਡੇ ਥੱਲੇ ਸ਼੍ਰੀ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਸਾਰੇ ਇਕੱਠੇ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਸਾਲ ਦੀ ਤਰ੍ਹਾਂ ਲੱਖਾਂ ਸੰਗਤਾਂ ਅੱਜ ਸ਼ਹੀਦਾਂ ਨੂੰ ਸਜਦਾ ਕਰਨ ਲਈ ਪਹੁੰਚੀਆਂ ਨੇ। 3 ਦਿਨ ਤੋਂ ਜਿਹੜੇ ਸਮਾਗਮ ਸ਼ਹੀਦਾਂ ਦੇ ਚੱਲ ਰਹੇ ਸੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ। ਸੋ ਅੱਜ ਨਗਰ ਕੀਰਤਨ ਸਾਹਿਬ ਦੀ ਹਰੇਕ ਸਾਲ ਦੀ ਤਰ੍ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭਤਾ ਹੋਈ ਆ, ਜਿਹੜੀ ਜਾ ਕੇ ਭੋਗ ਨੇ ਜਿਹੜੇ ਉਹ ਸ਼੍ਰੀ ਜੋਤੀ ਸਰੂਪ ਜਾ ਕੇ ਪਾਏ ਜਾਣੇ ਨੇ। ਸੋ ਲੱਖਾਂ ਦੀ ਤਾਦਾਦ ਤੁਸੀਂ ਦੇਖ ਰਹੇ ਹੋ ਕਿ ਸੰਗਤ ਇਸ ਨਗਰ ਕੀਰਤਨ ਦੇ ਵਿੱਚ ਸ਼ਹੀਦਾਂ ਨੂੰ ਸਜਦਾ ਕਰਨ ਲਈ ਪਹੁੰਚੀ ਹੋਈ ਆ। ਤੇ ਮੈਂ ਸਮਝਦਾ ਕਿ ਜਿਹੜੀਆਂ ਸ਼ਹੀਦੀਆਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਲਾਸਾਨੀ ਸ਼ਹਾਦਤ ਪਾ ਕੇ ਗਏ ਨੇ, ਸਾਨੂੰ ਉਹਨਾਂ ਤੋਂ ਸੇਧ ਲੈਣ ਦੀ ਲੋੜ ਹੈ, ਉਹਨਾਂ ਦੇ ਦੱਸੇ ਹੋਏ ਹੋਏ ਰਸਤੇ ਤੇ ਚੱਲਣ ਦੀ ਲੋੜ ਹੈ। ਸੋ ਇਹ ਆਪਾਂ ਤਹੱਈਆ ਕਰਕੇ ਇੱਥੋਂ ਜਾਈਏ ਤਾਂ ਹੀ ਸੱਚੀ ਸੁੱਚੀ ਸ਼ਰਧਾਂਜਲੀ, ਸਾਡੀ ਸ਼ਰਧਾ ਤੇ ਸਤਿਕਾਰ ਹੋਊਗਾ ਕਿ ਜੇ ਉਹਨਾਂ ਦੇ ਚੱਲੇ ਹੋਏ ਰਸਤੇ ਤੇ ਆਪਾਂ ਚੱਲ ਸਕੀਏ। ਸੋ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਗੁਰੂ ਸਾਹਿਬਾਨ ਦੇ ਚੱਲੇ ਹੋਏ ਰਸਤੇ ਤੇ ਚਲਾਉਣ ਦੀ ਬਲ ਅਤੇ ਬੁੱਧੀ ਬਖਸ਼ਣ। ਪ੍ਰਧਾਨ ਜੀ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੂੰ ਲਾਸਾਨੀ ਸ਼ਹੀਦ ਨੂੰ ਲੱਖਾਂ ਦੀ ਗਿਣਤੀ 'ਚ ਸੰਗਤਾਂ ਨਤਮਸਤਕ ਹੋਣ ਵਾਸਤੇ ਆਈਆਂ ਨੇ। ਸੋ ਆਹ ਨਗਰ ਕੀਰਤਨ ਬੜੇ ਜਾਹੋ ਜਲਾਲ ਨਾਲ ਨਿਕਲ ਰਿਹਾ। ਬਹੁਤ ਪੈਰ ਰੱਖਣ ਥਾਂ ਨਹੀਂ, ਬਹੁਤ ਵੱਡੀ ਗਿਣਤੀ 'ਚ ਲੋਕ ਆਏ ਨੇ, ਸੰਗਤ ਆਈ ਆ, ਜੋ ਉਹਨਾਂ ਨੇ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ, ਉਹਨਾਂ ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਤੇ ਇਹੀ ਸੱਚੀ ਮੁੱਚੀ ਸ਼ਰਧਾਂਜਲੀ ਸਾਹਿਬਜ਼ਾਦੇ ਨੂੰ ਕਿ ਆਪਾਂ ਜੋ ਬੁਰਾਈਆਂ ਛੱਡੀਏ, ਚੰਗਾਈ ਵਾਲੇ ਪਾਸੇ ਚੱਲੀਏ। ਸੋ ਮੈਂ ਆਪਣੇ ਵੱਲੋਂ ਉਹਨਾਂ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੁੰਦਾ ਹੋਇਆ, ਸ਼ਰਧਾ ਸਤਿਕਾਰ ਭੇਟ ਕਰਦਾ ਹੋਇਆ, ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਮਹਾਨ ਸ਼ਹਾਦਤ ਨੂੰ ਜੋ ਸ਼ਹੀਦੀ ਪੰਦਰਵਾੜੇ ਦਾ ਅੱਜ 3 ਰੋਜ਼ਾ ਜੋ ਸ਼ਹੀਦੀ ਸਭਾ ਹੈ, ਇਹਦਾ ਆਖਰੀ ਦਿਨ ਹੈ। ਇਸ ਦਿਨ ਤੇ ਸ਼ਹੀਦੀ ਨਗਰ ਕੀਰਤਨ ਸਜਾਇਆ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਔਰ ਸਾਰੀ ਸੰਗਤ, ਸਾਰੀ ਲੀਡਰਸ਼ਿਪ ਇੱਥੇ ਹਾਜ਼ਰ ਹੈ ਔਰ ਸਾਹਿਬਜ਼ਾਦਿਆਂ ਨੂੰ ਔਰ ਮਾਤਾ ਗੁਜਰੀ ਜੀ ਨੂੰ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰ ਰਹੀ ਹੈ। ਛੋਟੇ ਸਾਹਿਬਜ਼ਾਦੇ ਚਾਹੇ ਉਹਨਾਂ ਦੀ ਉਮਰ ਛੋਟੀ ਸੀ, ਪਰ ਉਹਨਾਂ ਨੂੰ ਸਿੱਖ ਜਗਤ ਜਿਹੜਾ ਹੈ ਉਹ ਬਾਬੇ ਕਹਿੰਦਾ।
ਜਿੱਥੇ ਮੁਗਲ ਹਕੂਮਤ ਨੇ ਕਹਿਰ ਤੇ ਜ਼ੁਲਮ ਦੀ ਜਿਹੜੀ ਹੈ ਉਹ ਹੱਦਾਂ ਟਪਾ ਦਿੱਤੀਆਂ ਸਨ, ਉੱਥੇ ਛੋਟੇ ਸਾਹਿਬਜ਼ਾਦਿਆਂ ਨੇ ਵੀ ਨਿਰਭੈਤਾ ਤੇ ਸੂਰਬੀਰਤਾ ਦੀ ਹੈ ਉਹ ਚੋਟੀ ਤੇ ਪਹੁੰਚ ਗਏ ਸੀ। ਇਹ ਬਹੁਤ ਵੱਡਾ ਸਾਨੂੰ ਸਿੱਖ ਜਗਤ ਨੂੰ ਔਰ ਸਮੁੱਚੇ ਜਗਤ ਨੂੰ ਜਿਹੜਾ ਹੈ ਬਹੁਤ ਵੱਡਾ ਸੰਦੇਸ਼ ਹੈ ਕਿ ਜਿਹੜਾ ਹੈ ਜ਼ੁਲਮ ਅੱਗੇ, ਅਨਿਆਂ ਅੱਗੇ ਝੁਕਣਾ ਨਹੀਂ ਹੈ।
ਕੀਆਂ ਜਿੰਦਾ ਵੱਡੇ ਸਾਕੇ ਨੂੰ ਸਮਰਪਿਤ ਸਾਰੀ ਸਤਿਕਾਰਯੋਗ ਜਿਹੜੀ ਸੰਗਤ ਇੱਥੇ, ਸੰਗਤ ਦਾ ਸੈਲਾਬ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਸ਼ਰਧਾ ਸਤਿਕਾਰ ਲੈ ਕੇ ਆਇਆ। ਉਹ ਸਾਰੀ ਸੰਗਤ ਦਾ ਇੱਥੇ ਬਹੁਤ ਬਹੁਤ ਧੰਨਵਾਦ। ਜਿਹੜੇ ਸਾਹਿਬਜ਼ਾਦਿਆਂ ਨੇ ਆਪਣੀ ਕੁਰਬਾਨੀ ਦਿੱਤੀ ਆ, ਤਸੀਹੇ ਝੱਲੇ, ਪਰ ਆਪਣਾ ਧਰਮ ਨਹੀਂ ਛੱਡਿਆ, ਅਡੋਲੇ ਨਹੀਂ ਗਏ, ਆਪਣੀ ਕਹਿਣੀ ਤੇ ਕਰਨੀ ਦੇ ਵਿੱਚ ਪਰਪੱਕ ਰਹੇ। ਅੱਜ ਉਹਨਾਂ ਨੂੰ ਲੱਖਾਂ ਦੀ ਗਿਣਤੀ ਵਿੱਚ ਸੰਗਤ ਇੱਥੇ ਨਤਮਸਤਕ ਹੋਣ ਲਈ ਆਈ ਆ। ਸਾਰੀ ਸੰਗਤ ਜਿਹੜੀ ਆਈ ਆ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸ਼ਰਧਾ ਸਤਿਕਾਰ ਲੈ ਕੇ ਆਈ ਸਾਰੀ ਸੰਗਤ ਦਾ ਦੁਬਾਰਾ ਫਿਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਤੁਸੀਂ ਦੇਖ ਰਹੇ ਹੋ, ਇਹ ਦੁਨੀਆ ਦੇ ਉਹਨਾਂ ਲੋਕਾਂ ਵਾਸਤੇ ਇੱਕ ਸੁਨੇਹਾ ਹੈ ਜਿਹੜੀਆਂ ਸਰਕਾਰਾਂ ਇਹ ਸਮਝਦੀਆਂ ਕਿ ਇਹਨਾਂ ਨੂੰ ਅਸੀਂ ਨਿਗਲ ਲਾਂਗੇ, ਇਹਨਾਂ ਨੂੰ ਅਸੀਂ ਮਾਰ ਦੇਵਾਂਗੇ, ਇਹਨਾਂ ਤੇ ਅਸੀਂ ਜ਼ੁਲਮ ਕਰਾਂਗੇ ਤੇ ਇਹ ਸ਼ਾਇਦ ਖਤਮ ਹੋ ਜਾਣਗੇ। ਜਿਹੜੀ ਕੌਮ ਜਿਹੜੀ ਆ ਉਹ ਆਪਣੇ ਮੌਤ ਦੇ ਉੱਤੇ ਮਾਤਮ ਨਹੀਂ, ਉਹ ਚੜ੍ਹਦੀ ਕਲਾ ਦੇ ਜੈਕਾਰੇ ਛੱਡਦੀ ਆ ਤੇ ਆਪਣੇ ਧਰਮ ਦੇ ਲਈ ਕੁਰਬਾਨ ਹੋ ਜਾਂਦੀ ਆ। 7 ਸਾਲ ਦੇ, 9 ਸਾਲ ਦੇ ਬੱਚੇ ਵੀ ਜਿਹੜੇ ਇਸ ਗੱਲ ਲਈ ਕੁਰਬਾਨ ਹੁੰਦੇ ਆ ਕਿ ਅਸੀਂ ਆਪਣੇ ਧਰਮ ਨੂੰ ਮਜ਼ਬੂਤ ਰੱਖਣਾ। ਉਹ ਇਹ ਉਹਨਾਂ ਬਾਬਿਆਂ ਦੀਆਂ ਸ਼ਹਾਦਤਾਂ ਨੂੰ ਨਤਮਸਤਕ ਆ। ਤੁਸੀਂ ਦੇਖੋ ਕਿ ਵਿਲੱਖਣ ਗੱਲ ਇਹ ਆ ਕਿ ਦੁਨੀਆ ਦੇ ਸਭ ਧਰਮਾਂ ਦੇ ਲੋਕ, ਚਾਹੇ ਇੱਥੇ ਮੁਸਲਮਾਨ ਆ, ਚਾਹੇ ਇੱਥੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਕਿਸੇ ਵੀ ਧਰਮ ਦੇ ਲੋਕ ਆ, ਉਹ ਸਾਰੇ ਇੱਥੇ ਆ ਕੇ ਨਤਮਸਤਕ ਹੋ ਰਹੇ ਨੇ ਉਹਨਾਂ ਬਾਬਿਆਂ ਦੀ ਉਸ ਮਹਾਨ ਸ਼ਹਾਦਤ ਨੂੰ। ਸੋ ਇਹ ਜਿਹੜੀ ਗੱਲ ਆ, ਇਹਨੂੰ ਦੁਨੀਆ ਜਿਹੜੀ ਆ ਸਮਝੇ, ਦਿੱਲੀ ਦੇ ਬੈਠੇ ਜਿਹੜੇ ਲੋਕ ਆ ਉਹ ਵੀ ਸਮਝਣ ਤੇ ਪੰਜਾਬ ਦੇ ਸੱਤਾ ਤੇ ਬੈਠੇ ਲੋਕ ਆ ਵੀ ਸਮਝਣ ਕਿ ਇਹ ਕੌਮ ਨੂੰ ਕਦੇ ਵੀ ਖਤਮ ਨਹੀਂ ਕੀਤਾ ਜਾ ਸਕਦਾ। ਇਹ ਤੋਂ ਜਿੰਨਾ ਸਹਿਯੋਗ ਲੈ ਲਓ ਉਨਾ ਹੀ ਚੰਗਾ। ਟਕਰਾਉਣਾ ਜਿਹੜਾ ਇਹਦਾ ਉਹ ਤੁਹਾਡੇ ਲਈ ਇੱਕ ਖਤਰਨਾਕ ਸਾਬਤ ਹੋਊਗਾ। ਸੋ ਅੱਜ ਦੇ ਬਾਬਿਆਂ ਦੀ ਇਸ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਇਹ ਜਿਹੜਾ ਸ਼ਰਧਾ ਦਾ ਸਮੁੰਦਰ ਆ, ਉਹਨਾਂ ਨੂੰ ਵੀ ਨਮਸਕਾਰ ਆ ਕਿ ਤੁਸੀਂ ਸਾਰੇ ਵੱਡੀ ਪੱਧਰ ਤੇ ਇੱਥੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।